ਭਲਾਈ ਦੇ ਕੰਮ ਨੇ, ਇਹ ਬਹੁਤ ਜ਼ਰੂਰੀ ਨੇ ਅਤੇ ਇਸ ਕਰਕੇ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਇਹ ਨਾਲ ਅਤੇ ਵੱਧ ਤੋਂ ਵੱਧ ਬੰਦੇ ਜੋੜੀਏ ਅਤੇ ਜਿਵੇਂ ਮੀਟਿੰਗ ਆ, ਮੀਟਿੰਗ ਦੇ ਵਿੱਚ ਹਾਜ਼ਰੀ ਭਰੀਏ ਅਤੇ ਇੱਕ ਦਿਨ ਚਲੋ ਅੱਧਾ ਦਿਨ ਹੀ ਲੱਗਦਾ ਸਮਝ ਲਓ, ਅਤੇ ਆਪਾਂ ਜੇ ਆ ਜਾਈਏ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਸਾਰਾ ਵਧੀਆ, ਨਾਲੇ ਸਾਰਿਆਂ ਨੂੰ ਮਿਲ ਕੇ ਹੌਸਲਾ ਹੁੰਦਾ ਅਤੇ ਵੀ।
ਆਪਣੇ ਵਿਚਾਰ ਰੱਖਣਗੇ। ਪਹਿਲਾਂ ਸਾਹਿਬ
ਵੀ ਦੇਖ ਕੇ ਆਇਆ, ਉਹੀ ਦੱਸੋ, ਬਸ ਨਹੀਂ ਦੱਸੋ।
ਵੀਡੀਓ ਬਣ ਜਾ, ਖੜੇ ਹੋ ਜਾਓ,
ਇਹ ਜਸਵੀਰ ਸਿੰਘ ਹੈ ਜੀ।
ਜੈਸੇ ਕਿੱਥੇ ਪਹੁੰਚਿਆ, ਤੇਰਾ ਕੰਮ ਹੋ ਗਿਆ ਕਿ ਨਹੀਂ?
ਖੜੇ ਹੋ ਜਾਓ, ਪਹਿਲਾਂ ਖੜੇ ਹੋ ਜਾਓ, ਖੜੇ ਹੋ ਜਾਓ। ਹਾਂ, ਬੋਲਣਾ ਸ਼ੁਰੂ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਅੱਜ ਨਾ ਮੋਟਰ ਤੇ ਬੈਠਾ ਸੀਗਾ ਇੱਕ ਵਜੇ ਤੇ ਮੈਂ ਜਾ ਰਹੀ, ਮੈਂ ਲਿਖ ਲਿਆ, ਤੁਸੀਂ ਹੱਸੋਗੇ ਵੀ ਫਿਰ ਮੇਰੇ ਕਿਹੋ ਜਿਹੇ ਕਾਗਜ਼ ਤੇ ਲਿਖਿਆ, ਦੇਖੋ ਜੀ।
ਲਿਖਣੇ ਚਾਹੀਦੇ।
ਤੇ ਮੈਂ ਨਾ ਉੱਥੇ ਮੋਟਰ ਤੇ ਕਰ ਦੂਜੇ ਮੈਂ ਲਿਫਾਫਾ ਮੈਂ ਉਹਦੇ ਲਿਖ ਕੇ ਲੈ ਆਂਦਾ। ਇਹ ਨਾ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਜੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਨੂੰ ਜਨਮ ਹੋਇਆ। ਜਨਮ ਸਥਾਨ ਪਿੰਡ ਪੁੰਛ, ਜੰਮੂ ਦੇ। ਬਚਪਨ ਦਾ ਨਾਮ ਸੀ ਲਛਮਣ ਦੇਵ। ਪਿੰਡ ਦਾ ਨਾਮ ਸੀ ਰਾਮ, ਪਿਤਾ ਦਾ ਨਾਮ ਰਾਮ ਸਿੰਘ ਜੀ ਤੇ ਪੁੱਤਰ ਦਾ ਨਾਮ ਅਜੇ ਸਿੰਘ। ਅਜੇ ਸਿੰਘ ਤੇ ਆਪ ਦੀ ਨਾਂ ਇੱਕ ਨਾਮ ਹੋਰ ਸੀ ਮਾਧੋ ਦਾਸ। ਬਾਬਾ ਬੰਦਾ ਸਿੰਘ ਬੈਰਾਗੀ ਵੀ ਨਾਂ ਇਹਦਾ ਨਾਮ ਸੀ। ਇਹਨੇ ਸ਼ਹੀਦੀ ਪ੍ਰਾਪਤ ਕਰੀ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ, ਸਥਾਨ ਦਿੱਲੀ। ਦਿੱਲੀ ਦੇ ਸ਼ਹੀਦੀ ਕਰੀ ਨਹੀਂ ਕਹਿੰਦਾ ਰਾਮ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਡੇ ਸੂਰਮਿਆਂ ਨੂੰ ਯਾਦ ਕੀਤਾ ਸਭਾ ਦੇ ਵਿੱਚ, ਉਹਨਾਂ ਦੇ ਜਨਮ ਦੀਆਂ ਤਰੀਕਾਂ ਦੇ ਨਾਲ ਜਾਣਕਾਰੀ ਦਿੱਤੀ। ਹੁਣ ਗਿਆਨੀ ਸਾਧੂ ਸਿੰਘ ਜੀ ਵੈਦ ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਈ ਪ੍ਰਵਾਨ ਕਰਨੀ ਜੀ। ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ, ਉਹਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਅਸੀਂ ਸਭਾ ਦੇ ਆ ਕੇ, ਸਭਾ ਵਿੱਚ ਆ ਕੇ ਦੋਰਾਹੇ ਦੀ ਸਭਾ ਜਿਹੜੀ ਸਮਾਜ ਭਲਾਈ ਸੇਵਾ ਦੀ ਸਭਾ ਬਣਾਈ ਹੈ, ਪ੍ਰਧਾਨ ਜੀ ਨੇ, ਕਮਲ ਜੀ ਨੇ, ਪ੍ਰਧਾਨ ਸਾਹਿਬ ਜੀ ਨੇ ਅਤੇ ਬਾਕੀ ਸਾਡੇ ਅਮਰੀਕ ਸਿੰਘ ਆਪਣੇ ਖਜ਼ਾਨਚੀ ਸਾਹਿਬ ਨੇ, ਇੱਧਰ ਵੀ ਜੋ ਵੀ ਸਾਰੇ ਮੈਂਬਰ ਮਿਲ ਕੇ ਕੰਮ ਕਰਦੇ ਆ, ਬੜੀ ਖੁਸ਼ੀ ਹੁੰਦੀ ਹੈ। ਪਰਮਾਤਮਾ ਦੀ ਕਿਰਪਾ ਹੈ। ਮਹਾਰਾਜ ਪਰਮਾਤਮਾ, ਮੈਂ ਤਾਂ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਸੇਵਾ ਕਰਨ ਦਾ ਬਲ ਬਖਸ਼ੀ ਮਹਾਰਾਜ। ਸਭ ਤੋਂ ਵੱਡੀ ਗੱਲ ਇਹ ਆ ਵੀ ਇਨਸਾਨ ਇਸ ਦੁਨੀਆ ਦੇ ਵਿੱਚ ਆਇਆ, ਕੁਛ ਕਰਕੇ ਜਾਣਾ ਚਾਹੀਦਾ ਹੈ, ਜਿਹੜਾ ਕਿ ਬੰਦਾ ਬਾਅਦ ਵਿੱਚ ਯਾਦ ਕਰੇ ਉਸ ਇਨਸਾਨ ਨੂੰ। ਕਰਨਾ ਕੀ ਹੈ? ਲੋਕਾਂ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ। ਮੇਰੀ ਤਾਂ ਸੋਚ ਇਹੀ ਹੈ।
ਪਰ ਜਿਹੜਾ ਕੋਈ ਦੁਖੀ ਬੰਦਾ ਹੈ, ਚਾਹੇ ਉਹ ਬਿਮਾਰ ਹੈ, ਚਾਹੇ ਉਹ ਘਰੋਂ ਬੇਘਰ ਹੈ, ਚਾਹੇ ਉਹ ਰੋਟੀ ਤੋਂ ਭੁੱਖਾ ਹੈ, ਉਹਨੂੰ ਭੋਜਨ ਖਵਾਓ, ਸੇਵਾ ਕਰੋ, ਠੀਕ ਹੈ ਨਾ ਜੀ।
ਆਪਣੇ ਗਲਾਸ ਚੱਕ ਲਈ ਉੱਤੇ।
ਸੇਵਾ ਦਾ ਫਲ ਬਹੁਤ ਵੱਡਾ ਹੈ। ਸੇਵਾ ਕਰ, ਸੇਵਾ ਮਿਲੂਗਾ ਮੇਵਾ। ਅਗਰ ਮੇਵਾ ਲੈਣਾ ਪਰਮਾਤਮਾ ਦੇ ਕੋਲੋਂ, ਸੇਵਾ ਕਰੋ ਸਮਾਜ ਦੀ, ਦੁਨੀਆ ਯਾਦ ਕਰੂਗੀ ਕੋਈ ਬੰਦੇ ਨੇ ਭਲਾ ਕੀਤਾ ਕਿਸੇ ਦਾ, ਠੀਕ ਹੈ ਨਾ ਜੀ। ਅਸੀਂ ਸੇਵਾ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਸਰੀਰ ਤੰਦਰੁਸਤ ਹੋਊਗਾ। ਤੰਦਰੁਸਤੀ ਵਾਸਤੇ ਸਾਨੂੰ ਖੁਰਾਕ ਖਾਣੀ ਪਊਗੀ। ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ, ਅਗਰ ਪਹਿਲਵਾਨ ਬਣਨਾ, ਖੁਰਾਕ ਖਾਣੀ ਹੈ, ਦੁੱਧ ਵੀ, ਮੱਖਣ, ਘਿਓ ਖਾ ਰੱਜ ਕੇ, ਰੋਟੀ ਪਾਣੀ ਵਧੀਆ ਖਾ, ਵੈਸ਼ਨੂੰ ਰਹਿ, ਲੰਗੋਟੇ ਦਾ ਪੱਕਾ ਹੈ। ਫਿਰ ਇਨਸਾਨ ਦੀ ਸਿਹਤ ਵਧੀਆ ਬਣਦੀ ਹੈ, ਫਿਰ ਉਹ ਸਾਰੇ ਕੰਮ ਸਮਾਜ ਦੇ ਕਰ ਸਕਦਾ। ਹੁਣ ਦੁੱਧ ਵਿੱਚ ਪਰਮਾਤਮਾ ਨੇ ਬਹੁਤ ਵੱਡੀ ਤਾਕਤ ਰੱਖੀ ਹੈ। ਦੁੱਧ ਪੀਂਦਿਆਂ ਸਾਨੂੰ ਤਾਕਤ ਮਿਲਦੀ ਹੈ। ਦਹੀਂ ਖਾਂਦੇ ਹਾਂ, ਉਹਦੇ ਵਿੱਚੋਂ ਹੀ ਬਣਦਾ, ਉਹਦੇ ਵਿੱਚ ਛੁਪਿਆ ਹੁੰਦਾ। ਪਹਿਲਾਂ ਦੁੱਧ ਹੁੰਦਾ, ਉਹਨੂੰ ਕੋਈ ਦਹੀਂ ਨਹੀਂ ਕਹਿੰਦਾ। ਜਦੋਂ ਜਾਗ ਲੱਗ ਜਾਂਦਾ ਉਬਾਲਾ ਦੇ ਕੇ, ਫਿਰ ਉਹਦੇ ਵਿੱਚੋਂ ਦਹੀਂ ਬਣਦਾ। ਜਦੋਂ ਦਹੀਂ ਬਣਦਾ, ਫਿਰ ਸਿਆਣੀ ਬੁੜੀ ਜੁਗਤੀ ਦੇ ਨਾਲ ਉਸ ਦਹੀਂ ਦੇ ਵਿੱਚ ਇੱਕ ਛੁਪੀ ਹੋਈ ਚੀਜ਼ ਆ ਮੱਖਣ, ਉਹਨੂੰ ਰਿੜਕਿਆ ਜਾਂਦਾ ਪੂਰਾ ਦਬਾ ਕੇ, ਮਿਹਨਤ ਕਰਨੀ ਪੈਂਦੀ ਉਹਨੂੰ ਕੱਢਣ ਵਾਸਤੇ। ਜਦੋਂ ਮੱਖਣ ਨਿਕਲਦਾ ਅਤੇ ਉਹਦੇ ਵਿੱਚ ਇੱਕ ਛੁਪਿਆ ਹੁੰਦਾ, ਪਰਮਾਤਮਾ ਨੇ ਰੱਖੀ ਹੋਈ ਆ ਉਹਦੇ ਵਿੱਚ ਚੀਜ਼, ਉਹ ਹੈ ਘਿਓ, ਠੀਕ ਹੈ ਨਾ ਜੀ। ਜਦੋਂ ਘਿਓ ਨਿਕਲਦਾ, ਉਹਦੇ ਅਲੱਗ-ਅਲੱਗ ਸਵਾਦ ਨੇ, ਅਲੱਗ-ਅਲੱਗ ਫਾਇਦੇ ਨੇ, ਆਪਾਂ ਨੂੰ ਪਤਾ, ਡਾਕਟਰ ਲੋਕ ਵੀ ਦੱਸਦੇ ਨੇ, ਸਾਡੇ ਬਜ਼ੁਰਗ ਵੀ ਦੱਸਦੇ ਸੀ, ਅਸੀਂ ਵੀ ਆਪਣੇ 'ਤੇ ਖਾ ਪੀ ਕੇ ਹੰਢਾਇਆ ਹੋਇਆ ਸਿਹਤ ਨੂੰ, ਆਪਣੇ ਉਹਦੇ ਨਜ਼ਾਰੇ ਵੀ ਲਏ ਨੇ, ਸਵਾਦ ਲਏ ਨੇ, ਉਹਦੇ ਤੋਂ ਸਾਰੇ ਤੱਤ ਲੈ ਕੇ ਸਰੀਰ ਨੂੰ ਵਧੀਆ ਬਣਾਇਆ, ਠੀਕ ਹੈ ਨਾ। ਦੁੱਧ ਘਿਓ ਖਾਧੇ ਨੇ ਤਾਂ ਹੀ ਅੱਜ ਖੜ੍ਹੇ ਹਾਂ। ਔਰ ਇਹਦੇ ਵਿੱਚ ਖੋਆ ਵੀ ਹੈ ਦੁੱਧ ਵਿੱਚ, ਇਹਦੇ ਵਿੱਚ ਪਨੀਰ ਵੀ ਹੈ। ਦੇਖੋ, ਪਰਮਾਤਮਾ ਇਸੇ ਤਰ੍ਹਾਂ ਸਾਡੇ ਸਰੀਰ ਦੇ ਅੰਦਰ ਸਮਾਇਆ ਹੋਇਆ, ਰੋਮ ਰੋਮ ਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਇਸ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਡੀ ਸਮਾਜ ਭਲਾਈ ਸਭਾ ਦੋਰਾਹਾ ਕਾਫੀ ਸਮੇਂ ਤੋਂ, ਤਕਰੀਬਨ ਸਤਾਰਾਂ ਤੋਂ ਇਹ ਸਮਾਜ ਭਲਾਈ ਸਭਾ ਦਾ ਕੰਮ ਚਲਾ ਰਹੀ ਹੈ, ਜਿਹਦੇ ਵਿੱਚ ਗਰੀਬ ਧੀਆਂ ਦੀਆਂ ਲੋਹੜੀਆਂ, ਗਰੀਬ ਧੀਆਂ ਦੀਆਂ ਸ਼ਾਦੀਆਂ, ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਕੇ ਆਪਣਾ ਯੋਗਦਾਨ ਪਾ ਕੇ ਚਲਾ ਰਹੀ ਹੈ। ਅਤੇ ਜਿਹੜਾ ਇਹਦਾ ਹਿਸਾਬ ਕਿਤਾਬ ਹੈ, ਉਹ ਔਨ ਰਿਕਾਰਡ ਹੈ ਅਤੇ ਉਸ ਰਿਕਾਰਡ ਦੇ ਵਿੱਚ ਸਾਰਾ ਕੁਛ ਲਿਖਿਆ ਜਾਂਦਾ, ਦੱਸਿਆ ਜਾਂਦਾ ਅਤੇ ਬੜੇ ਸ਼ਰਧਾ ਭਾਵਨਾ ਦੇ ਨਾਲ ਸਾਰੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨੇ, ਰਲ ਮਿਲ ਕੇ ਆਪੋ ਆਪਣਾ ਯੋਗਦਾਨ ਪਾ ਕੇ ਇਸ ਸਭਾ ਦੇ ਵਿੱਚ ਹਿੱਸਾ ਪਾਉਂਦੇ ਹਨ ਅਤੇ ਮਸਲਿਆਂ ਨੂੰ ਹੱਲ ਕਰਨ ਦੇ ਵਿੱਚ ਪੂਰਾ ਪੂਰਾ ਸਹਿਯੋਗ ਦਿੰਦੇ ਹਨ।
ਬਾਹਰੋਂ ਬਾਹਰੋਂ ਕਿਸੇ ਦੀ ਪਰਚੀ ਨਹੀਂ ਕੱਟੀ ਜਾਂਦੀ, ਕਿਸੇ ਦੀ ਪਰਚੀ ਨਹੀਂ।
ਬਾਹਰੋਂ ਕਿਸੇ ਦੀ ਪਰਚੀ ਨਹੀਂ ਕੱਟੀ ਜਾਂਦੀ। ਜੇ ਕੱਟੀ ਜਾਂਦੀ ਹੈ ਤਾਂ ਇਹਦੇ ਵਿੱਚ ਉਹ ਵੀ ਔਨ ਰਿਕਾਰਡ ਹੁੰਦੀ ਹੈ। ਪਰਸਨਲ ਤੌਰ 'ਤੇ ਕਿਸੇ ਦੇ ਕੋਲੋਂ ਫੰਡ ਨਹੀਂ ਲਿਆ ਜਾਂਦਾ ਅਤੇ ਆਪਣੇ ਕੋਲ ਰਿਕਾਰਡ ਰੱਖ ਕੇ ਉਹ ਸੇਵਾ ਕੀਤੀ ਜਾਂਦੀ ਹੈ।
ਅਸੀਂ ਆਪਣੇ ਕੋਲੋਂ ਹੀ
ਤਨ ਮਨ ਧਨ ਦੇ ਨਾਲ ਸਾਰੇ ਸਹਿਯੋਗੀ ਆਪਣਾ ਯੋਗਦਾਨ ਪਾ ਰਹੇ ਨੇ।
ਟਰੈਵਲ ਏਜੰਟਾਂ ਨੂੰ।
ਸਭ ਤੋਂ ਪਹਿਲਾਂ ਮੈਂ Gds news channel ਦਾ ਸਮਾਜ ਭਲਾਈ ਸਭਾ ਦੋਰਾਹਾ ਦੇ ਦਫ਼ਤਰ ਵਿੱਚ ਆ ਕੇ ਸਾਡੀ ਜੋ ਅੱਜ ਮਹੀਨਾਵਾਰ ਮੀਟਿੰਗ ਹੋ ਰਹੀ ਹੈ, ਉਹਦੀ ਕਵਰੇਜ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਸੰਖੇਪ ਰੂਪ ਵਿੱਚ ਦੱਸਣਾ ਚਾਹੁੰਦਾ ਕਿ ਸਮਾਜ ਭਲਾਈ ਸਭਾ ਦੋਰਾਹਾ ਦੋ ਹਜ਼ਾਰ ਸਤਾਰਾਂ ਤੋਂ ਕੰਮ ਕਰ ਰਹੀ ਆ। ਇਹ ਦੁਖੀਆਂ ਦੁਖੀ ਸਾਡੀਆਂ ਲੜਕੀਆਂ ਨੇ, ਹੋਰ ਗਰੀਬ ਗੁਰਬੇ ਨੇ, ਕਿਸੇ ਨਾਲ ਨਜਾਇਜ਼ ਧੱਕਾ ਹੁੰਦਾ ਸਮਾਜ ਦੇ ਵਿੱਚ, ਕਿਸੇ ਵੀ ਲੋੜਵੰਦ ਨੂੰ ਸ- ਕੋਈ ਜ਼ਰੂਰਤ ਪੈਂਦੀ ਆ, ਉਹਦੇ ਵਿੱਚ ਸਭਾ ਤੇ ਸਭਾ ਦੇ ਸਮੂਹ ਸਾਰੇ ਮੈਂਬਰ ਰਲ ਮਿਲ ਕੇ ਇਕੱਠੇ ਹੋ ਕੇ ਉਹਨਾਂ ਦੀ ਮਦਦ ਕਰਨ ਦਾ ਯਤਨ ਕਰਦੇ ਨੇ। ਇਹ ਸਭਾ ਦਾ ਮੁੱਖ ਮੰਤਵ ਆ। ਬਾਕੀ ਉਹ ਮਸਲੇ ਜਿਹੜੇ ਅਦਾਲਤਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਸਾਲ ਤੋਂ ਲਟਕਦੇ ਆ ਰਹੇ ਸੀ, ਉਹ ਸਭਾ ਦੇ ਵਿੱਚ ਜਦੋਂ ਆਏ ਤਾਂ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ ਉਹ ਜਿਹੜੇ ਮਸਲੇ ਸੀਗੇ, ਉਹ ਕੁਛ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਹੱਲ ਕੀਤੇ ਨੇ, ਜਿਹੜੇ ਕਿ ਜਿਹਦੇ ਕਿ ਸਾਰੇ ਵਧਾਈ ਦੇ ਪਾਤਰ ਸਾਡੇ ਸਭਾ ਦੇ ਪ੍ਰਧਾਨ ਸਰਦਾਰ ਧਰਮ ਸਿੰਘ ਜੀ ਭੰਗੂ, ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਰੁਪਿੰਦਰ ਸਿੰਘ ਜੀ ਢੈਚਾ, ਸਾਡੇ ਜਨਰਲ ਸੈਕਟਰੀ ਅਮ ਖਜ਼ਾਨਚੀ ਸਰਦਾਰ ਹਰਚਰਨ ਸਿੰਘ ਜੀ ਗਰੇਵਾਲ ਅਤੇ ਸਭਾ ਦੇ ਸਮੂਹ ਸਾਰੇ ਮੈਂਬਰ ਨੇ। ਅਸੀਂ ਸਾਰੇ ਮੈਂਬਰ ਅੱਗੇ ਤੋਂ ਵੀ ਪੁਰਜ਼ੋਰ ਯਤਨ ਕਰਾਂਗੇ ਕਿ ਸਭਾ ਆਪਣੇ ਇਸ ਮੰਤਵ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਊਗੀ ਔਰ ਦੁਖੀ ਧੀਆਂ ਦੀ ਹਰ ਟਾਈਮ ਮਦਦ ਕਰਨ ਲਈ ਅਸੀਂ ਤਿਆਰ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਦਫ਼ਤਰ ਦੀ ਮੀਟਿੰਗ ਰੱਖੀ ਆ, ਕੀ ਕੀ ਮੁੱਦੇ ਆ ਜੀ ਦਫ਼ਤਰ ਦੇ?
ਸਭ ਤੋਂ ਪਹਿਲਾਂ ਮੈਂ ਸਤਿਕਾਰ ਕਰਦਾ Gds channel ਵਾਲੇ ਸਾਡੇ ਕੋਲ ਪਹੁੰਚੇ ਨੇ। ਅੱਜ ਸਾਡੀ ਮਹੀਨਾਵਾਰ ਮੀਟਿੰਗ ਸੀ। ਇਸ ਸਭਾ ਦਾ ਨਾਮ ਹੈ ਸਮਾਜ ਭਲਾਈ ਸਭਾ ਦੋਰਾਹਾ ਮੰਡੀ।
ਰਜਿਸਟਰਡ ਪੰਜਾਬ, ਤਹਿਸੀਲ ਪਾਲ, ਡਿਸਟ੍ਰਿਕਟ ਲੁਧਿਆਣਾ। ਅਸੀਂ ਮਹੀਨਾਵਾਰ ਮੀਟਿੰਗ ਕਰਦੇ ਹਾਂ। ਮਹੀਨੇਵਾਰ ਮੀਟਿੰਗ ਦੇ ਵਿੱਚ ਆਪੋ ਆਪਣੇ ਵਿਚਾਰ ਹਰ ਇੱਕ ਬੰਦਾ ਪੇਸ਼ ਕਰਦਾ, ਉਹਦਾ ਅਸੀਂ ਸਭ ਕੁਝ ਮਤੇ ਦੇ ਵਿੱਚ ਦਰਜ ਕਰਦੇ ਹਾਂ। ਜੇ ਲੋੜ ਪਵੇ ਤਾਂ ਅਸੀਂ ਗੌਰਮੈਂਟ ਨੂੰ ਲਿਖ ਕੇ ਵੀ ਭੇਜਦੇ ਹਾਂ ਜਾਂ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਜੀ ਨੂੰ ਵੀ ਲਿਖ ਕੇ ਭੇਜ ਦਿੰਦੇ ਹਾਂ। ਜੋ ਸਾਡੀ ਸੁਣਵਾਈ ਕਰਦੇ ਨੇ, ਸੁਣਦੇ ਨੇ ਅਤੇ ਉਹਦੇ ਵਿੱਚ ਲੋਕਾਂ ਦਾ ਭਲਾ ਹੁੰਦਾ।
ਭੰਗੂ ਸਾਹਿਬ, ਜੇ ਪਿੰਡ ਦੇ ਵਿੱਚ ਕਿਸੇ ਨੂੰ ਜ਼ਰੂਰਤਮੰਦ ਨੂੰ ਲੋੜ ਪਈ ਹੈ ਤਾਂ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਸ ਸਾਡੀ ਸਭਾ ਦਾ ਮੋਬਾਈਲ ਨੰਬਰ ਚੱਲਦਾ ਅਠਾਸੀ ਸੱਤ ਸੌ ਬਾਈ ਜ਼ੀਰੋ ਪੰਦਰਾਂ ਸਤਾਰਾਂ।
ਨੰਬਰ ਤੁਹਾਡਾ ਦਫ਼ਤਰ ਦਾ।
ਦੁਬਾਰਾ ਦੱਸਦਾ, ਅਠਾਸੀ ਸੱਤ ਸੌ ਬਾਈ ਜ਼ੀਰੋ ਪੰਦਰਾਂ ਅਠਾਰਾਂ।
ਆਪਣੇ ਦਫ਼ਤਰ ਦਾ ਐਡਰੈਸ ਵੀ ਦੱਸ ਦਿਓ ਜੀ।
ਦਫ਼ਤਰ ਦਾ ਐਡਰੈਸ ਆ ਸਾਡੇ ਦਾ ਸਮਾਜ ਭਲਾਈ ਸਭਾ ਦੋਰਾਹਾ ਮੰਡੀ, ਰਜਿਸਟਰਡ ਪੰਜਾਬ, ਦਫ਼ਤਰ ਕੱਦੋਂ ਰੋਡ ਦੋਰਾਹਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣਾ।
Thank you sir.
ਹਾਂਜੀ।
ਚੈਨਲ ਜੀ ਡੀ ਐਸ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਸਾਡੇ ਦਫ਼ਤਰ 'ਚ ਆ ਕੇ ਮਤਲਬ ਆਪਣੀ ਸੇਵਾ ਦਾ ਮੌਕਾ ਦਿੱਤਾ। ਅਤੇ ਅਸੀਂ ਸਾਡੀ ਸਭਾ ਦੋ ਹਜ਼ਾਰ ਸਤਾਰਾਂ ਤੋਂ ਨਿਰਵਿਘਨ ਚੱਲ ਰਹੀ ਹੈ ਜੀ। ਅਤੇ ਸਭਾ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਔਨ ਰਿਕਾਰਡ ਰਜਿਸਟਰ ਵਿੱਚ ਲਿਖੀਆਂ ਹੋਈਆਂ ਨੇ ਜੀ ਅਤੇ ਰਿਕਾਰਡ ਦੇ ਵਿੱਚ ਦਰਜ ਹਨ। ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਪੰਜ ਸੌ ਇਕਿਆਸੀ ਧੀਆਂ ਦੀਆਂ ਲੋਹੜੀਆਂ ਵੰਡੀਆਂ ਅਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਸਨਮਾਨਿਤ ਕੀਤਾ। ਉਸ ਸਮੇਂ ਸਾਡੇ ਐਸ ਪੀ ਸਾਹਿਬ ਓਬਰਾਏ ਸਾਹਿਬ, ਸਰਬੱਤ ਟਰੱਸਟ ਦੇ ਚੇਅਰਮੈਨ, ਉਹ ਵੀ ਇੱਥੇ ਨਵਾਜੇ ਸੀ। ਅਤੇ ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜੇ ਟਰੈਵਲ ਏਜੰਟ ਵਗੈਰਾ ਠੱਗੀਆਂ ਲਾ ਕੇ ਜਾਂਦੇ ਨੇ, ਉਹਨਾਂ ਦੇ ਵੀ ਕਈ ਪਾਰਟੀਆਂ ਦੇ ਪੈਸੇ ਵਾਪਸ ਕਰਾਏ ਅਤੇ ਗਰੀਬ ਗੁਰਬੇ ਦੇ ਜਿਹੜੀਆਂ ਧੀਆਂ ਗਰੀਬ ਆਉਂਦੀਆਂ ਨੇ, ਉਹਨਾਂ ਦੀ ਵੀ ਵਿੱਤੀ ਮਦਦ ਕੀਤੀ। ਇਸ ਤਰ੍ਹਾਂ ਅਸੀਂ ਕਈਆਂ ਦੇ ਧੀਆਂ ਦਾ, ਜਿਨ੍ਹਾਂ ਦਾ ਕੋਈ ਮਤਲਬ ਨਾ ਕੋਈ ਕਿਸੇ ਕਿਸਮ ਦੀ ਬੈ ਬੈਕ ਵਗੈਰਾ ਨਹੀਂ ਹੁੰਦੀ, ਉਹ ਸਾਡੇ ਦਫ਼ਤਰ ਆਉਂਦੀਆਂ ਨੇ। ਅਸੀਂ ਉਹਨਾਂ ਦੀ ਸਭਾ ਵੱਲੋਂ ਮਦਦ ਕਰਕੇ ਉਹਨਾਂ ਦੇ ਤਲਾਕ ਵਗੈਰਾ ਵੀ ਅਤੇ ਫੈਸਲੇ ਵੀ ਕਰਾਉਂਦੇ ਹਾਂ। ਅਤੇ ਅਸੀਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਬਾਹਰੋਂ ਕਿਸੇ ਤੋਂ ਕੋਈ ਉਗਰਾਹੀ ਨਹੀਂ ਕਰਦੇ, ਨਾ ਕੋਈ ਪਰਚੀ ਕੱਟਦੇ ਹਾਂ। ਅਸੀਂ ਆਪਣੀ ਜੇਬ 'ਚੋਂ ਹੀ ਮਤਲਬ ਸਾਰੇ ਪੈਸੇ ਇਕੱਠੇ ਕਰਕੇ ਗਰੀਬ ਗੁਰਬੇ ਦੀ ਅਤੇ ਧੀਆਂ ਦੀ ਮਦਦ ਕਰਦੇ ਹਾਂ। ਅਤੇ ਇਹ ਸਾਰੀਆਂ ਚੀਜ਼ਾਂ ਸਾਡੇ ਔਨ ਰਿਕਾਰਡ ਨੇ। ਸਾਡੀ ਸਾਡੀ ਸਭਾ ਦੋ ਹਜ਼ਾਰ ਸਤਾਰਾਂ ਤੋਂ ਰਜਿਸਟਰਡ ਰਜਿਸਟਰਡ ਹੈ ਜੀ। ਅਤੇ ਦਫ਼ਤਰ ਸਾਡਾ ਨੌ ਤੋਂ ਪੰਜ ਵਜੇ ਤੱਕ ਮਤਲਬ ਖੁੱਲ੍ਹਾ ਰਹਿੰਦਾ ਹੈ ਜੀ ਅਤੇ ਐਤਵਾਰ ਦੀ ਮਤਲਬ ਛੁੱਟੀ ਹੁੰਦੀ ਹੈ ਜੀ। ਅਤੇ।